ਸਵਾਗਤ ਹੈ ਜੀ ਸਾਰਿਆਂ ਦਾ ਪੰਜਾਬੀ ਕੁਕਿੰਗ ਬਲੌਗ ਵਿੱਚ। ਅੱਜ ਮੈਂ ਤੁਹਾਡੇ ਨਾਲ ਪੀਜ਼ੇ ਦੀ ਰੈਸਪੀ ਸ਼ੇਅਰ ਕਰਾਂਗੀ ਤੇ ਬਹੁਤ ਆਸਾਨ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਤੇ ਕੜਾਹੀ 'ਚ ਬਣਾਵਾਂਗੇ ਜੀ ਅਸੀਂ। ਗੈਸ ਉੱਪਰ ਅਸੀਂ ਰੱਖਾਂਗੇ ਜੀ ਕੜਾਹੀ ਤੇ ਇਹਦੇ ਵਿੱਚ ਇੱਕ ਪਲੇਟ ਭਰ ਕੇ ਅਸੀਂ ਪਾ ਦੇਵਾਂਗੇ ਜੀ ਨਮਕ ਦੀ ਤੇ ਮੀਡੀਅਮ ਫਲੇਮ ਤੇ ਅਸੀਂ ਇਹਨੂੰ ਗਰਮ ਹੋਣ ਲਈ ਰੱਖ ਦੇਵਾਂਗੇ। ਤੇ ਇੱਥੇ ਲਵਾਂਗੇ ਜੀ ਅਸੀਂ ਪੀਜ਼ਾ ਡੋ ਤੇ ਇਹਦੇ ਉੱਪਰ ਅਸੀਂ ਲਾ ਦੇਵਾਂਗੇ ਪੀਜ਼ਾ ਸੌਸ। ਪੀਜ਼ਾ ਸੌਸ ਅਸੀਂ ਲਾ ਕੇ ਇਹਦੇ ਉੱਪਰ ਅਸੀਂ ਛੋਟੇ ਛੋਟੇ ਸਾਈਜ਼ਾਂ ਵਿੱਚ ਟਮਾਟਰ ਕੱਟੇ ਹੋਏ ਰੱਖ ਦੇਵਾਂਗੇ ਤੇ ਛੋਟੇ ਛੋਟੇ ਸਾਈਜ਼ਾਂ ਵਿੱਚ ਪਿਆਜ਼ ਵੀ ਕੱਟੇ ਹੋਏ ਰੱਖ ਦੇਵਾਂਗੇ। ਥੋੜ੍ਹੀ ਜਿਹੀ ਅਸੀਂ ਇੱਥੇ ਸ਼ਿਮਲਾ ਮਿਰਚ ਕੱਟੀ ਹੋਈ ਰੱਖ ਦੇਵਾਂਗੇ ਤੇ ਇੱਥੇ ਅਸੀਂ ਥੋੜ੍ਹੇ ਜਿਹੇ ਪਨੀਰ ਦੇ ਟੁਕੜੇ ਰੱਖਾਂਗੇ ਵਿੱਚ ਕੱਟੇ ਹੋਏ। ਉੱਪਰ ਅਸੀਂ ਰੱਖ ਦੇਵਾਂਗੇ ਜੀ ਓਲਿਵਜ਼ ਤੇ ਉੱਪਰ ਅਸੀਂ ਹੁਣ ਪਾ ਦੇਵਾਂਗੇ ਜੀ ਚੀਜ਼। ਚੀਜ਼ ਅਸੀਂ ਗ੍ਰੈਂਡ ਕਰਕੇ ਪਾਵਾਂਗੇ। ਤੇ ਹੁਣ ਅਸੀਂ ਪਾ ਦੇਵਾਂਗੇ ਉੱਪਰ ਅਸੀਂ ਚਿੱਲੀ ਫਲੈਕਸ ਤੇ ਔਰਗੈਨੋ ਪਾ ਕੇ ਅਸੀਂ ਇਹਨੂੰ ਹੁਣ ਰੱਖ ਦੇਵਾਂਗੇ ਕੜਾਹੀ ਵਿੱਚ। ਇੱਥੇ ਅਸੀਂ ਇੱਕ ਸਟੈਂਡ ਰੱਖ ਲਵਾਂਗੇ ਥੱਲੇ ਇਹਦੇ, ਤਾਂ ਜੋ ਇਹਦੇ ਉੱਪਰ ਅਸੀਂ ਇੱਕ ਪਲੇਟ ਰੱਖ ਸਕੀਏ। ਤੇ ਇਸੇ ਪਲੇਟ ਵਿੱਚ ਅਸੀਂ ਰੱਖ ਕੇ ਉੱਪਰੋਂ ਅਸੀਂ ਢੱਕ ਕੇ ਤੀਹ ਮਿੰਟਾਂ ਵਾਸਤੇ ਅਸੀਂ ਇਹਨੂੰ ਮੀਡੀਅਮ ਫਲੇਮ ਤੇ ਬਣਾਵਾਂਗੇ। ਤੀਹ ਮਿੰਟ ਹੋ ਚੁੱਕੇ ਨੇ ਤੇ ਸਾਡਾ ਪੀਜ਼ਾ ਜਿਹੜਾ ਬਣ ਕੇ ਤਿਆਰ ਹੋ ਚੁੱਕਾ। ਹੁਣ ਅਸੀਂ ਇਹਨੂੰ ਕਾਚੂ ਦੀ ਮਦਦ ਨਾਲ ਪਲੇਟ ਨੂੰ ਤਾਂਹ ਚੁੱਕ ਕੇ ਤੇ ਕੱਢ ਲਵਾਂਗੇ ਬਾਹਰ। ਤੇ ਹੁਣ ਅਸੀਂ ਇਹਦੀ ਪੀਜ਼ੇ ਦੀ ਕਟਿੰਗ ਕਰਾਂਗੇ ਤੇ ਪੀਜ਼ਾ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਅਸੀਂ ਇਹਨੂੰ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ।